ਮੰਗਲਿ ਮਾਇਆ ਮੋਹੁ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਗੁਰੂ ਅਮਰਦਾਸ ਪਾਤਸ਼ਾਹ ਜੀ ਮੰਗਲਵਾਰ ਦੇ ਦਿਨ ਦਾ ਨਾਉਂ ਵਰਤ ਕੇ ਗਿਆਨ ਬਖਸ਼ਿਸ਼ ਕਰਦੇ ਹਨ ਕਿ ਕੁਦਰਤ ਦੇ ਬੇਅੰਤ ਪਸਾਰੇ ਵਿੱਚ ਜਿੱਥੇ ਕਰਤੇ ਨੇ ਮਾਇਆ ਪੈਦਾ ਕੀਤੀ ਤੇ ਜੀਵ ਅੰਦਰ ਇਸ ਦੀ ਖਿੱਚ ਪੈਦਾ ਕੀਤੀ ਹੈ, ਇਸ ਮਾਇਆ ਦੀ ਖਿੱਚ ਕਾਰਨ ਜੀਵ ਮਾਇਆ ਨਾਲ ਰਿਸ਼ਤਾ ਪਾਲਦੇ ਹਨ ਤੇ ਇਸ ਦੇ ਧੰਦੇ ਵਿੱਚ ਲੱਗੇ ਹੋਏ ਹਨ। ਆਪ ਬੁਝਾਏ ਸੋਈ ਬੁੱਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪਰਮਾਤਮਾ ਜਿਸ ਨੂੰ ਆਪ ਰਹਿਮਤ ਕਰਕੇ ਸੋਝੀ ਬਖਸ਼ਦਾ ਹੈ, ਉਹੀ ਇਸ ਮੋਹ ਦੀ ਖੇਡ ਨੂੰ ਸਮਝਦਾ ਹੈ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਸ ਰੱਬ ਦੇ ਦਰ ਘਰ ਦੀ ਸਮਝ ਪੈਂਦੀ ਹੈ, ਭਾਵ ਹਰ ਥਾਈਂ ਵਸਣ ਵਾਲੇ ਰੱਬ ਦੀ ਸੋਝੀ ਹੋ ਜਾਂਦੀ ਹੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਐਸਾ ਮਨੁੱਖ ਸੁਰਤ ਜੋੜ ਕੇ ਪ੍ਰੇਮ ਨਾਲ ਪਰਮਾਤਮਾ ਦੀ ਭਗਤੀ ਵਿੱਚ ਲੱਗ ਜਾਂਦਾ ਹੈ ਤੇ ਇਸ ਤਰ੍ਹਾਂ ਉਹ ਗੁਰੂ ਦੀ ਸਿੱਖਿਆ ਰਾਹੀਂ ਆਪਣੇ ਅੰਦਰੋਂ ਹਉਮੈ ਅਤੇ ਮਾਇਆ ਦੀ ਮਮਤਾ ਨੂੰ ਸਾੜ ਲੈਂਦਾ ਹੈ।